ਹਾਜ਼ਰਾ ਹਜ਼ੂਰ, ਜੁਗੋ ਜੁਗ ਅਟਲ, ਗਿਆਨ ਸਮੁੰਦਰ ਬਾਣੀ ਦੇ ਬੋਹਿਥ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਹੋਏ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਸ਼ਾਮ ਦੇ ਦੀਵਾਨ 'ਚ ਜੁੜ ਮਿਲ ਬੈਠ ਕੇ ਗੁਰੂ ਚਰਨਾਂ ਦਾ ਪਿਆਰ, ਗੁਰੂ ਦੀਦਾਰ ਕਰਦੇ ਹੋਏ ਗੁਰੂ ਰੂਪ ਗੁਰੂ ਖਾਲਸਾ ਪਿਆਰੀ ਸਾਧ ਸੰਗਤ ਬਹੁਤ ਵੱਡੇ ਭਾਗ ਨੇ। ਇਸ ਭਾਗਾ ਸਮਾਂ ਸਤਿਗੁਰੂ ਮਹਾਰਾਜ ਨੇ ਆਪਣੇ ਤੇ ਕਿਰਪਾ ਕਰਕੇ ਆਪਾਂ ਨੂੰ ਬਖਸ਼ ਕੇ ਆਪਣੀ ਗੋਦ ਦੇ ਵਿੱਚ ਬਿਠਾਇਆ ਹੈ। ਆਪਾਂ ਬੜੇ ਉੱਤਮ ਕਰਮਾਂ ਵਾਲੇ ਹਾਂ ਜੋ ਇਹ ਅੰਮ੍ਰਿਤ ਦਾ ਆਨੰਦ, ਗੁਰੂ ਚਰਨਾਂ ਦਾ ਪਿਆਰ ਆਪਾਂ ਨੂੰ ਪ੍ਰਾਪਤ ਹੋ ਰਿਹਾ ਹੈ। ਸੋ ਰਹਿਰਾਸ, ਅਰਦਾਸ, ਆਰਤੀ ਆਰਤੇ ਦੇ ਕੀਰਤਨ ਆਪ ਸੁਣੇ ਹਨ। ਹੁਣ ਕੁਝ ਕੁ ਮਿੰਟਾਂ ਲਈ ਆਪਾਂ ਕਲਗੀਧਰ ਪਿਤਾ, ਦਸ਼ਮੇਸ਼ ਪਿਤਾ, ਬਾਜਾਂ ਵਾਲੇ ਸਤਿਗੁਰਾਂ ਦਾ ਜੋ ਲੜੀਵਾਰ ਇਤਿਹਾਸ ਹੈ, ਸੂਰਜ ਪ੍ਰਕਾਸ਼ ਦੀ ਕਥਾ ਹੈ, ਉਹਦਾ ਆਨੰਦ ਮਾਣੀਏ। ਆਪਣੀਆਂ ਬਿਰਤੀਆਂ ਗੁਰੂ ਚਰਨਾਂ 'ਚ ਜੋੜ ਕੇ ਅਨੰਦਪੁਰ ਸਾਹਿਬ ਲੈ ਕੇ ਚੱਲੀਏ। ਕਲਗੀਧਰ ਪਾਤਸ਼ਾਹ ਦਾ ਦਰਬਾਰ ਸਜਿਆ ਹੋਇਆ ਸੀ। ਸਜੇ ਦਰਬਾਰ ਦੇ ਵਿੱਚ ਧੰਨ ਧੰਨ ਮਾਤਾ ਮਾਤਾ ਗੁਜਰੀ ਜੀ ਆਏ। ਬੜੇ ਪਿਆਰ ਦੀਆਂ ਗੱਲਾਂ ਕੀਤੀਆਂ ਆਪਣੇ ਲਾਲ ਗੋਬਿੰਦ ਰਾਏ ਨਾਲ। ਫਿਰ ਪੁੱਛਿਆ ਕਿ ਚਿੱਠੀ ਕਿੱਥੋਂ ਆਈ ਸੀ? ਦੱਸਿਆ ਸਤਿਗੁਰਾਂ ਨੇ ਕਿ ਨਾਹਣ ਦਾ ਰਾਜਾ ਮੇਦਨੀ ਪ੍ਰਕਾਸ਼, ਉਹਨੇ ਪੱਤਰਕਾ ਲਿਖ ਕੇ ਭੇਜਿਆ ਕਿ ਮੇਰੇ ਰਾਜਧਾਨੀ 'ਚ ਚਰਨ ਪਾਓ। ਮਾਤਾ ਜੀ ਕਹਿਣ ਲੱਗੇ, ਬੜੀ ਸੋਹਣੀ ਗੱਲ ਹੋਈ ਹੈ, ਠੀਕ ਹੈ ਲਾਲ, ਜੇ ਰਾਜਾ ਬੁਲਾਉਣਾ ਚਾਹੁੰਦਾ ਹੈ, ਬੇਨਤੀ ਕਰਦਾ ਤਾਂ ਜਾਣਾ ਚਾਹੀਦਾ। ਉਸ ਸਮੇਂ ਮਹਾਰਾਜਾ ਜਿਹੜਾ ਫੌਜਾਂ ਦਾ ਜਰਨੈਲ ਵੱਡਾ ਦੀਵਾਨ ਸੀ ਨੰਦ ਚੰਦ, ਕਹਿਣ ਲੱਗਿਆ ਵੀ ਜਿਹੜਾ ਇਹ ਦੂਣ ਦਾ ਇਲਾਕਾ ਬੜਾ ਸੁੰਦਰ ਹੈ, ਬੜਾ ਸੋਹਣਾ ਹੈ। ਮਾਮਾ ਕਿਰਪਾਲ ਚੰਦ ਜੀ ਨੇ ਵੀ ਹਾਮੀ ਭਰੀ। ਬੀਬੀ ਬੀਰੋ ਦੇ ਪੁੱਤਰ ਵੱਡੇ ਸੰਗੋ ਸ਼ਾਹ ਜੀ, ਉਹਨਾਂ ਨੇ ਵੀ ਆਖਿਆ ਹੈ ਕਿ ਬਹੁਤ ਸੋਹਣੀ ਧਰਤੀ ਹੈ। ਜਦੋਂ ਇਹ ਗੱਲਾਂ ਹੋਈਆਂ, ਕਿਉਂਕਿ ਇੱਕ ਦਿਨ ਪਹਿਲਾਂ ਜਿਹੜਾ ਵਜ਼ੀਰ ਆਇਆ ਸੀ ਦੂਤ ਚਿੱਠੀ ਲੈ ਕੇ, ਸਤਿਗੁਰੂ ਮਹਾਰਾਜ ਨੇ ਉਹਨੂੰ ਕਿਹਾ ਸੀ ਵੀ ਅਜੇ ਅਸੀਂ ਫੈਸਲਾ ਨਹੀਂ ਸੁਣਾ ਸਕਦੇ, ਹੋ ਸਕਦਾ ਸਾਡਾ ਭੀਮ ਚੰਦ ਨਾਲ ਜੰਗ ਹੋਵੇ, ਉਦੋਂ ਬਾਅਦ ਅਸੀਂ ਚੱਲਾਂਗੇ ਨਾਹਣ ਨੂੰ, ਪਰ ਤੂੰ ਅਜੇ ਇੱਥੇ ਅਟਕ ਕੁਛ ਦਿਨ ਰਹਿ। ਤਾਂ ਉਹ ਵਕੀਲ ਵੀ ਅਨੰਦਪੁਰ ਸਾਹਿਬ ਰਿਹਾ ਹੋਇਆ ਸੀ ਜਿਹੜਾ ਦੂਤ ਬਣ ਕੇ ਆਇਆ ਸੀ। ਇਉਂ ਜਦੋਂ ਮਾਤਾ ਜੀਆਂ ਨੇ ਹੋਰ ਵੀ ਕਈ ਗੱਲਾਂ ਹੋਰ ਸਿੱਖਾਂ ਨੇ ਕਿਹਾ, ਸਤਿਗੁਰੂ ਮਹਾਰਾਜ ਮੰਨ ਜਾਂਦੇ ਨੇ, ਕਹਿੰਦੇ ਨੇ ਮਾਤਾ ਜੀ ਠੀਕ ਹੈ, ਜੇ ਤੁਸੀਂ ਕਹਿੰਦੇ ਹੋ ਤਾਂ ਆਪਾਂ ਤਿਆਰੀ ਕਰਾਂਗੇ। ਇੱਥੇ ਤੱਕ ਇਹ ਕਥਾ ਕੱਲ੍ਹ ਆਪਾਂ ਵਿਚਾਰੀ ਸੀ। ਆਓ ਇਸ ਤੋਂ ਅਗਲੀ ਜਿਹੜੀ ਕਥਾ ਹੈ, ਮਨ ਬਿਰਤੀਆਂ ਇਕਾਗਰ, ਗੁਰੂ ਚਰਨਾਂ ਦਾ ਧਿਆਨ, ਰਸਨਾ ਦੀ ਪਵਿੱਤਰਤਾ ਕਰੀਏ, ਪਿਆਰ ਨਾਲ ਉਚਾਰੀਏ। ਸਤਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀਓ। ਸੁਨ ਮਾਤ ਬਾਕ ਗੁਰ ਭਾਖਾ।
ਮਾਤਾ ਜੀਆਂ ਦੇ ਬਚਨ ਸੁਣ ਕੇ ਧੰਨ ਕਲਗੀਧਰ ਮਹਾਰਾਜ ਬਚਨ ਕਰਦੇ ਹਨ।
ਤੁਮ ਕਹਿਓ ਨ ਮੋਹਿ ਅਬ ਨਾਖਾ।
ਮਾਤਾ ਜੀ ਕਹਿਣ ਲੱਗੇ, ਧੰਨ ਸਤਿਗੁਰੂ ਬਾਜਾਂ ਵਾਲੇ ਕਹਿਣ ਲੱਗੇ, ਮਾਤਾ ਜੀ ਜੋ ਤੁਸਾਂ ਕਹਿੰਦੇ ਹੋ ਕਿ ਮੇਰਾ ਬਚਨ ਮੰਨੋ, ਆਪਾਂ ਨਾਹਣ ਨੂੰ ਚੱਲੀਏ, ਰਾਜਾ ਬੁਲਾ ਰਿਹਾ ਹੈ, ਇਧਰ ਇੱਕ ਭੀਮ ਚੰਦ ਨਾਲ ਜਿਹੜੀ ਵਿਰੋਧਤਾ ਹੈ ਇਹ ਘਟ ਜਾਣੀ ਹੈ, ਨਾਲੇ ਕੁਝ ਦਿਨ ਆਪਾਂ ਸੈਰ ਕਰ ਆਵਾਂਗੇ, ਫੇਰ ਆ ਜਾਵਾਂਗੇ। ਤੁਹਾਡਾ ਇਹ ਬਚਨ ਮੰਨਦੇ ਹਾਂ, ਮੈਂ ਮੋੜਦਾ ਨਹੀਂ ਹਾਂ।
ਮੋਹਿ ਭੇਜਿਓ ਪੁਰਖ ਅਕਾਲਾ।
ਪਰ ਇਹ ਗੱਲ ਜ਼ਰੂਰ ਹੈ, ਮੈਨੂੰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਭੇਜਿਆ ਹੈ,
ਰਨ ਕਰਬੇ ਹੇਤ ਕਰਾਲਾ।
ਕਿਉਂਕਿ ਮੈਂ ਕਰਾਲੇ ਭਿਆਨਕ ਜੰਗ ਕਰਨੇ ਹਨ ਇਸ ਧਰਤੀ ਤੇ।
ਗਨ ਦੁਸ਼ਟਨ ਕੇ ਤਨ ਖੰਡੋ।
ਇਹ ਦੁਸ਼ਟ ਹਨ ਜਿਹੜੇ ਜ਼ਾਲਮ ਲੋਕ, ਇਹਨਾਂ ਦੇ ਤਨ ਖੰਡਾਂਗਾ, ਦੁਸ਼ਟਾਂ ਦਾ ਜ਼ਾਲਮਾਂ ਦਾ ਨਾਸ਼ ਕਰਾਂਗਾ।
ਛਿਤ ਛੀਨ ਜੋਰ ਤੇ ਦੰਡੋ।
ਇਹ ਜਿਹੜੇ ਧਰਤੀ ਨੂੰ ਦੱਬੀ ਬੈਠੇ ਨੇ, ਇਹਨਾਂ ਨੂੰ ਦੰਡ ਦੇਵਾਂਗਾ। ਭਾਵ ਤੁਰਕਾਂ ਨੇ ਹਿੰਦੁਸਤਾਨ ਨੂੰ ਦੱਬਿਆ ਹੋਇਆ ਸੀ, 750 ਸਾਲ ਰਾਜ ਕੀਤਾ ਮੁਗਲਾਂ ਨੇ, ਇੱਥੇ ਗਿਲਜੀਆਂ ਨੇ, ਲੋਧੀਆਂ ਨੇ, ਇਹਨਾਂ ਨੇ ਮੁਗਲ ਲੋਕਾਂ ਨੇ, ਜ਼ਾਲਮ ਲੋਕਾਂ ਨੇ, ਵੀ ਇਹਨਾਂ ਨੂੰ ਦੰਡ ਦੇ ਕੇ ਫਿਰ ਹਿੰਦੁਸਤਾਨ ਨੂੰ ਆਜ਼ਾਦ ਕਰਾ ਦਿਆਂਗਾ।
ਨਹਿ ਸਾਧ ਬਨੇ ਕੋ ਜਾਣੇ।
ਇਹ ਸਾਧਪਣੇ ਨੂੰ ਨਹੀਂ ਜਾਣਦੇ ਹਨ ਇਹ ਲੋਕ।
ਪੁਰਸ਼ਾਰਥ ਕੋ ਜਗ ਮਾਨੈ।
ਜਗਤ ਦੇ ਵਿੱਚ ਪੁਰਸ਼ਾਰਥ ਜਿਹੜਾ ਯਤਨ ਕਰਦਾ ਹੈ, ਜੰਗ ਜੂਝਦਾ ਹੈ, ਉਹਨੂੰ ਹੀ ਸੰਸਾਰ ਦੇ ਲੋਕ ਮੰਨਦੇ ਹਨ।
ਸਾਧਪਣੇ ਨੂੰ ਕੌਣ ਮੰਨਦਾ? ਕੋਈ ਨਹੀਂ ਮੰਨਦਾ ਹੈ। ਸੋ ਜਿੰਨੇ ਵੀ ਸਾਧੂ ਰੂਪ ਬਣ ਕੇ ਰਹੇ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਇਹਨਾਂ ਦੁਸ਼ਟ ਲੋਕਾਂ ਨੇ ਤੱਤੀ ਤਵੀ ਤੇ ਬਿਠਾ ਕੇ ਤਸੀਹੇ ਦਿੱਤੇ, ਈਸਾ ਨੂੰ ਸੂਲੀ ਉੱਤੇ ਟੰਗਿਆ, ਸ਼ਮਸ ਤਬਰੇਜ ਦੀ ਖੱਲ ਲਾਹ ਦਿੱਤੀ ਸੀ, ਸਰਮਦ ਫਕੀਰ ਨੂੰ ਇਹਨਾਂ ਲੋਕਾਂ ਨੇ ਕਤਲ ਕੀਤਾ, ਦੁਸ਼ਟ ਲੋਕਾਂ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਚਾਂਦਨੀ ਚੌਂਕ 'ਚ ਸ਼ਹੀਦ ਕੀਤੇ ਗਏ। ਇਹ ਸਾਧਪਣੇ ਨੂੰ ਥੋੜ੍ਹਾ ਮੰਨਦੇ। ਇਹ ਤਾਂ ਜਦੋਂ ਮੂਰਖ ਗੰਢ ਪਵੇ ਮੋਹ ਮਾਰ, ਜਦੋਂ ਮੂੰਹ ਤੇ ਪੈਂਦੀ ਹੈ, ਫਿਰ ਇਹ ਲੋਕ ਮੰਨਦੇ ਨੇ ਜਿਹੜੇ ਜ਼ਾਲਮ ਜ਼ੁਲਮ ਕਰਨ ਵਾਲੇ ਹੁੰਦੇ ਨੇ। ਇਉਂ ਬਾਜਾਂ ਵਾਲੇ ਸਤਿਗੁਰੂ ਮਹਾਰਾਜ ਕਹਿ ਰਹੇ ਹਨ।
ਇਮ ਸ਼ਤਰੂ ਤੇ ਧਰ ਤਰਾਸਾ।
ਇਹ ਬੈਰੀਆਂ ਦੇ ਕੋਲੋਂ ਡਰ ਕਰਕੇ
ਤੋ ਹੋਏ ਹੈ ਕਿਤ ਮਮ ਬਾਸਾ।
ਕਹਿਣ ਲੱਗੇ, ਮਾਤਾ ਜੀ ਫਿਰ ਅਸੀਂ ਕਿੱਥੇ ਵਸਾਂਗੇ? ਇਹਨਾਂ ਦੁਸ਼ਟਾਂ ਤੋਂ ਡਰ ਕੇ ਥੋੜ੍ਹੋ ਰਹਿਣਾ ਹੈ।
ਸਭ ਚਾਹੈ ਮੋਹਿ ਦਬਾਇਓ।
ਇਹ ਸਾਨੂੰ ਦਬਾਉਣਾ ਚਾਹੁੰਦਾ ਹੈ।
ਨਹਿ ਬਸਨ ਦੇਹ ਕਿਤ ਥਾਇਓ।
ਇਹ ਕਹਿੰਦਾ ਹੈ ਕਿ ਮੈਂ ਕਿਤੇ ਵਸਣ ਨਹੀਂ ਦਿਆਂਗਾ ਗੋਬਿੰਦ ਰਾਏ ਜੀਆਂ ਨੂੰ।
ਸੁਤ ਛਤਰੀ ਕੋ ਰਣ ਧਰਮਾ।
ਜਿਹੜਾ ਛਤਰੀ ਹੈ ਉਹਦਾ ਧਰਮ ਹੈ ਜੰਗ ਕਰਨ ਦਾ। ਛਤਰੀ ਕੋ ਪੂਤ ਹੋਂ ਬ੍ਰਾਹਮਣ ਕੋ ਨਹੀਂ। ਮਹਾਰਾਜ ਕਹਿੰਦੇ ਸੀ ਬਾਹਮਣਾਂ ਦੇ ਮੁੰਡੇ ਥੋੜ੍ਹੋਂ ਆ, ਛਤਰੀਆਂ ਦੇ ਪੁੱਤਰ ਹਾਂ, ਸਾਡਾ ਕਰਤੱਵ ਹੀ ਜੰਗ ਕਰਨਾ ਹੈ।
ਮੈਂ ਤਿਆਗੋ ਮੈਂ ਸ਼ੁਭ ਕਰਮਾ।
ਮੈਂ ਇਹ ਸ਼ੁਭ ਕਰਮ ਨਹੀਂ ਛੱਡਾਂਗਾ।
ਦੇ ਸਿੱਖਨ ਕਰ ਹਥਿਆਰਾ।
ਸਿੱਖਾਂ ਦੇ ਹੱਥਾਂ ਦੇ ਵਿੱਚ ਹਥਿਆਰ ਦੇ ਕੇ
ਬਿਥਰਾਵੋ ਜਗ ਅਖਾਰਾ।
ਇਹ ਜਗਤ ਦੇ ਵਿੱਚ ਜੰਗ ਦਾ ਅਖਾੜਾ ਫੈਲਾ ਦਿਆਂਗਾ, ਜ਼ਾਲਮ ਲੋਕਾਂ ਨੂੰ ਸੋਧੇ ਲਾਵਾਂਗਾ।
ਕਰ ਦੇਵੋ ਰੰਕਣ ਰਾਜੇ।
ਮੈਂ ਇਹ ਬਚਨ ਕਰ ਦਿਆਂਗਾ, ਜਿਹੜੇ ਰੰਕ ਕੰਗਾਲ ਹਨ ਉਹਨਾਂ ਨੂੰ ਰਾਜੇ ਬਣਾਵਾਂਗਾ। ਹੈ ਵੀ ਸੱਚ ਹੈ ਸਾਧ ਸੰਗਤ ਜੀ। ਇਨ ਗਰੀਬ ਸਿੱਖਨ ਕੋ ਦਿਉ ਵਡਿਆਈ, ਯਾਦ ਕਰੈ ਹਮਰੀ ਗੁਰਿਆਈ। ਇਨਹੀ ਕੋ ਸਰਦਾਰ ਬਣਾਊਂ, ਤਵੈ ਗੋਬਿੰਦ ਸਿੰਘ ਨਾਮ ਕਹਾਊਂ। ਇਸ ਤਰ੍ਹਾਂ ਦੇ ਬਚਨ ਮਹਾਰਾਜ ਨੇ ਕੀਤੇ। ਇਹ ਰਾਜੇ ਬਣਾ ਦਿਆਂਗਾ, ਕਿਉਂਕਿ ਇਹ ਜਾਤ ਗੋਤ ਜਿਹੜੇ ਸੰਸਾਰ ਦੇ ਵਿੱਚ ਚੱਲਦੇ ਨੇ ਉਹ ਸਾਰੇ ਮੇਟ ਦਿਆਂਗਾ।
ਹੋਏ ਰਾਜੇ ਰੰਕ ਨਿਲਾਜੇ।
ਇਹ ਰਾਜੇ ਹੋ ਜਾਣਗੇ ਜਿਹੜੇ ਰੰਕ ਨੇ, ਗਰੀਬ ਨੇ, ਪਰ ਜਿਹੜੇ ਰਾਜੇ ਨੇ ਉਹਨਾਂ ਨੂੰ ਕੰਗਾਲ ਕਰ ਦਿਆਂਗਾ। ਇਹ ਅੱਜ ਦੇਖ ਸਕਦੇ ਹਾਂ ਰਾਜਿਆਂ ਨੂੰ ਕਹਾਉਣ ਵਾਲੇ ਸਭ ਜਿਹੜੀਆਂ ਉਹਨਾਂ ਦੀਆਂ ਬੰਸਾਂ ਨੇ, ਕੁੱਲਾਂ ਨੇ, ਸਭ ਖਤਮ ਹੋ ਗਈਆਂ।
ਤਬ ਜਾਨੋ ਮੋਰ ਪਰਤਾਪੂ।
ਫੇਰ ਮੇਰਾ ਪ੍ਰਤਾਪ ਜਾਣਨਾ।
ਅਨਗਿਨਤ ਕਰੋ ਦਲ ਖਾਪੂ।
ਅਣਗਿਣਤ ਹੀ ਦਲ, ਭਾਵ ਕਿ ਦੁਸ਼ਮਣ ਦੇ ਦਲ, ਦੁਸ਼ਮਣ ਦੀਆਂ ਫੌਜਾਂ ਖਪਾ ਦਿਆਂਗਾ।
ਅਬ ਬਾਕ ਮਾਤ ਤੁਵ ਮਾਨਾ।
ਮਾਤਾ ਜੀ, ਪਰ ਹੁਣ ਤੁਹਾਡਾ ਮੈਂ ਬਚਨ ਮੰਨਦਾ ਹਾਂ।
ਕਰ ਦੇਹੋ ਪ੍ਰਾਤ ਪਰਸਥਾਨਾ।
ਪ੍ਰਾਤ ਹੀ ਕੱਲ੍ਹ ਨੂੰ ਵੀ ਆਪਾਂ ਪ੍ਰਸਥਾਨਾ ਚਾਲਾ ਮਾਰਾਂਗੇ, ਚੱਲਾਂਗੇ।
ਪਰ ਫੇਰ ਨ ਮੋਹਿ ਹਟਾਵੋ।
ਪਰ ਇਹ ਗੱਲ ਹੈ ਵੀ ਜਦੋਂ ਕੋਈ ਜੰਗ ਦਾ ਸਮਾਂ ਆਇਆ, ਫਿਰ ਮੈਨੂੰ ਰੋਕਣਾ ਨਹੀਂ, ਹਟਾਉਣਾ ਨਹੀਂ ਹੈ।
ਨਿਜ ਉਰ ਤੇ ਤਰਾਸ ਮਿਟਾਵੋ।
ਤੁਸੀਂ ਆਪਣੇ ਹਿਰਦੇ ਦੇ ਵਿੱਚੋਂ ਡਰ ਭਰਮ ਦੂਰ ਕੱਢਦੇ ਹੋ।
ਸੁਨ ਸਤਿਗੁਰ ਤੇ ਅਸ ਬਾਨੀ।
ਸਤਿਗੁਰੂ ਮਹਾਰਾਜ ਦੇ ਐਸੇ ਬਚਨ ਸੁਣ ਕਰਕੇ ਧੰਨ ਮਾਤਾ, ਮਾਤਾ ਗੁਜਰ ਕੌਰ ਜੀ।
ਸਭ ਧੰਨੈ ਧੰਨ ਬਖਾਨੀ।
ਧੰਨ ਧੰਨ ਆਖਿਆ ਹੈ ਗੋਬਿੰਦ ਰਾਏ ਜੀਆਂ ਨੂੰ। ਸਾਰੇ ਗੁਰਸਿੱਖ ਵੀ ਧੰਨ ਸਤਿਗੁਰੂ, ਧੰਨ ਸਤਿਗੁਰੂ ਆਖਦੇ ਹਨ।
ਪ੍ਰਭ ਕਰਨ ਕਰਾਵਣ ਹਾਰੇ।
ਕਿ ਆਪ ਸਾਰੇ ਕਰਨ ਕਰਾਵਣ ਹਾਰ ਹੋ, ਕਾਰਨਾਂ ਦੇ ਕਰਨ ਵਾਲੇ ਹੋ।
ਕੋ ਤੁਮਰੋ ਕਹਿਓ ਨਿਵਾਰੇ।
ਆਪ ਜੀ ਦਾ ਕਿਹਾ ਹੋਇਆ ਕੌਣ ਨਿਵਾਰ, ਕੌਣ ਟਾਲ ਸਕਦਾ ਹੈ?
ਇਕ ਬਾਕ ਕਹੇ ਜਗ ਹੋਵੈ।
ਜਗਤ ਦੇ ਵਿੱਚ ਜਦੋਂ ਇੱਕੋ ਵੀ ਬਚਨ ਕਰ ਦੋ, ਸਾਰੇ ਜਗਤ ਦੇ ਵਿੱਚ ਹੋਊਗਾ।
ਤਿਮ ਸਕਲ ਬਿਨਾਸੀ ਜੋਵੈ।
ਉਹ ਕਿਹਾ ਹੋਇਆ ਬਚਨ ਉਹ ਮੰਨ ਲਓ ਵੀ ਸਾਰਾ ਸੰਸਾਰ ਤੱਕੂ ਜੋ ਹੈ ਮੈਨੇ ਦੇਖਣਾ ਹੁੰਦਾ ਹੈ ਜਗਤ ਦੇ ਵਿੱਚ। ਜੇ ਕਹੋ ਸਾਰੇ ਸੰਸਾਰ ਦਾ ਨਾਸ, ਨਾਸ ਕਰ ਸਕਦੇ ਹੋ, ਸਾਰੇ ਸੰਸਾਰ ਨੂੰ ਸਤ ਧਰਮੀ ਬਣਾ ਸਕਦੇ ਹੋ ਇੱਕ ਬਚਨ ਦੇ ਨਾਲ। ਆਪ ਦੇ ਕਹੇ ਹੋਏ ਬਚਨਾਂ ਨੂੰ ਜਗਤ ਦੇਖਦਾ ਹੈ।
ਜੇ ਮੂਰਖ ਜਾਣੈ ਨਾਹੀ।
ਪਰ ਜਿਹੜੇ ਮੂਰਖ ਨੇ ਉਹ ਇਹ ਗੱਲ ਨਹੀਂ ਜਾਣਦੇ, ਨਹੀਂ ਸਮਝਦੇ।
ਸੇ ਪਰੈ ਨਰਕ ਕੇ ਮਾਹੀ।
ਐਸੇ ਲੋਕਾਂ ਨੇ ਆਖਰ ਨਰਕ 'ਚ ਗਿਰਨਾ ਹੈ, ਕਿਉਂਕਿ ਨਰਕਾਂ ਦੀ ਬਿਰਤੀ ਹੁੰਦੀ ਹੈ। ਸਤ ਧਰਮ ਦੀ ਗੱਲ ਨਹੀਂ ਸਮਝਦੇ, ਨਾ ਜਾਣਦੇ ਨੇ, ਇਸ ਕਰਕੇ ਨਰਕਾਂ 'ਚ ਹੀ ਪੈਂਦੇ ਹਨ।
ਇਮ ਭਇਓ ਅੰਤ ਸੰਵਾਦਾ।
ਇਹ ਆਖਰੀ ਜਿਹੜੀਆਂ ਬਚਨ ਬਿਲਾਸ ਹੋ ਰਹੇ ਸੀ ਮਹਾਰਾਜ ਦੇ ਪਾਵਨ ਦਰਬਾਰ ਅੰਦਰ, ਇਹ ਸਾਰੀਆਂ ਗੱਲਾਂ ਦੀ ਫਿਰ ਸਮਾਪਤੀ ਹੋਈ ਹੈ।
ਸਭ ਧਰੈ ਹਿਰਦੇ ਅਹਲਾਦਾ।
ਤਾਂ ਸਾਰਿਆਂ ਦੇ ਹਿਰਦਿਆਂ ਵਿੱਚ ਖੁਸ਼ੀ ਆਈ। ਧੰਨ ਮਾਤਾ ਜੀ ਵੀ ਬੜੇ ਪ੍ਰਸੰਨ ਹਨ।
ਸੁਨ ਸਤਿਗੁਰ ਹੁਕਮ ਬਖਾਨਾ।
ਸਤਿਗੁਰੂ ਮਹਾਰਾਜ ਨੇ ਫਿਰ ਹੁਕਮ ਕੀਤਾ।
ਸੁਨ ਨੰਦ ਚੰਦ ਪ੍ਰਸਥਾਨਾ।
ਸਤਿਗੁਰੂ ਮਹਾਰਾਜ ਦਾ ਹੁਕਮ ਸੁਣ ਕੇ ਭਾਈ ਨੰਦ ਚੰਦ, ਜਿਹੜਾ ਮਹਾਰਾਜ ਦਾ ਦੀਵਾਨ ਸੀ, ਉਹ ਜਾਂਦਾ ਹੈ, ਹੁਕਮ ਕੀਤਾ ਹੈ।
ਕਹਿ ਦੇਹੋ ਕਰੈ ਸਭ ਤਿਆਰ।
ਮਹਾਰਾਜ ਕੀ ਹੁਕਮ ਕੀਤਾ ਭਾਈ ਨੰਦ ਚੰਦ ਨੂੰ ਕਿ ਜਾਓ, ਕਹਿ ਦਿਓ ਸਾਰਿਆਂ ਨੂੰ ਤਿਆਰੀ ਕਰਨ।
ਸ਼ਮਿਆਨੇ ਤੰਬੂ ਭਾਰੀ।
ਜਿਹੜੇ ਸਮਿਆਨੇ ਲੈ ਕੇ ਜਾਣੇ ਨੇ, ਭਾਰੀ ਤੰਬੂ ਲੈ ਕੇ ਜਾਣੇ ਨੇ, ਜੋ ਵੀ ਨਾਲ ਲੈ ਕੇ ਜਾਣਾ ਹੈ।
ਗਨ ਸਕਟ ਅਰੁ ਉਸ਼ਟਰ ਲੈ ਕੇ।
ਗੱਡੇ ਤਿਆਰ ਕਰ ਲਓ ਜਿਨ੍ਹਾਂ ਵਿੱਚ ਸਮਾਨ ਲੱਦਣਾ ਹੈ, ਊਠ ਤਿਆਰ ਕਰ ਲਓ। ਅੱਗੇ ਊਠਾਂ ਦੇ ਉੱਤੇ ਵੀ ਸਮਾਨ ਲੱਦਿਆ ਜਾਂਦਾ ਸੀ, ਸਵਾਰੀਆਂ ਕੀਤੀਆਂ ਜਾਂਦੀਆਂ ਸੀ, ਖੱਚਰਾਂ ਤਿਆਰ ਕਰੋ। ਇਸ ਤਰ੍ਹਾਂ ਮਹਾਰਾਜ ਕਹਿਣ ਲੱਗੇ ਵੀ ਸਾਰੇ ਗਨ ਊਠ ਲੈ ਲਓ।
ਏ ਲਾਦ ਚੱਲੈ ਅਗਵੈ ਕੈ।
ਪਹਿਲਾਂ ਹੀ ਸਾਰਾ ਕੁਛ ਲੱਦ ਕੇ ਕੁਝ ਗੁਰਸਿੱਖਾਂ ਨੂੰ ਜ਼ਿੰਮੇਵਾਰੀ ਸੌਂਪ ਕੇ ਪਹਿਲਾਂ ਹੀ ਤੋਰਨਾ ਕਰੋ, ਜੋ ਸਮਾਨ ਲੈ ਕੇ ਅੱਗੇ ਅੱਗੇ ਚੱਲਣ।
ਸੁਧ ਸਭ ਮੈਂ ਦੇਹੋ ਸੁਨਾਈ।
ਮਹਾਰਾਜ ਕਹਿੰਦੇ ਸਾਰਿਆਂ ਵਿੱਚ ਅਨੰਦਪੁਰ ਸਾਹਿਬ ਖਬਰ ਭੇਜ ਦਿਓ,
ਜਿਮ ਪ੍ਰਾਤ ਤਿਆਰ ਹੋਏ ਜਾਈ।
ਜਿਸ ਕਰਕੇ ਸਵੇਰ ਕੱਲ੍ਹ ਨੂੰ ਸਾਰੇ ਤਿਆਰ ਹੋ ਜਾਣ।
ਤਬ ਉਠ ਦੀਵਾਨ ਵਹਿਰਾਇਓ।
ਤਾਂ ਭਾਈ ਨੰਦ ਚੰਦ ਦੀਵਾਨ ਉੱਠ ਕੇ ਬਾਹਰ ਆ ਜਾਂਦਾ ਹੈ।
ਕਹਿ ਜਥਾ ਜੋਗ ਕਰਵਾਇਓ।
ਮਹਾਰਾਜ ਦੇ ਹੁਕਮ ਅਨੁਸਾਰ ਭਾਈ ਨੰਦ ਚੰਦ ਜੀਆਂ ਨੇ ਆ ਕੇ ਜਥਾ ਜੋਗ ਜਿਹੜੇ ਗੁਰਸਿੱਖ ਸਨ, ਅੱਗੇ ਸੂਰਮੇ ਸੀ, ਸਾਰਿਆਂ ਨੂੰ ਸੁਨੇਹਾ ਦੇ ਦਿੱਤਾ, ਜਥਾ ਯੋਗ ਸਾਰਿਆਂ ਨੂੰ ਖਬਰ ਦੇ ਦਿੱਤੀ ਹੈ।
ਸ਼੍ਰੀ ਗੁਜਰੀ ਮਹਿਦ ਅਨੰਦੰਗ।
ਧੰਨ ਮਾਤਾ ਮਾਤਾ ਗੁਜਰੀ ਜੀ ਇਹ ਗੱਲਾਂ ਸੁਣ ਕਰਕੇ ਬਹੁਤ ਜ਼ਿਆਦਾ ਆਨੰਦ ਹੋਏ, ਪ੍ਰਸੰਨ ਹੋ ਗਏ।
ਬਚ ਮਾਨਿਓ ਮੋਹਿ ਸੋ ਨੰਦੰਗ।
ਕਿਉਂ ਖੁਸ਼ ਹੋਏ ਨੇ ਮਾਤਾ ਗੁਜਰੀ ਜੀ ਕਿ ਮੇਰੇ ਪੁੱਤਰ ਗੋਬਿੰਦ ਰਾਏ ਜੀਆਂ ਨੇ ਮੇਰਾ ਬਚਨ ਮੰਨ ਲਿਆ ਹੈ।
ਉਠ ਗਈ ਆਪਨ ਘਰ ਮਾਹੀ।
ਕੀ ਬਚਨ ਮੰਨ ਲਿਆ ਹੈ ਕਿ ਅਨੰਦਪੁਰ ਸਾਹਿਬ ਤੋਂ ਚਾਲਾ ਮਾਰ ਕੇ ਨਾਹਣ ਰਾਜੇ ਮੇਦਨੀ ਪ੍ਰਕਾਸ਼ ਨੂੰ ਦੀਦਾਰ ਦੇਣ ਜਾਣਗੇ, ਨਾਲੇ ਉਧਰ ਸੈਲ ਕਰਨਗੇ। ਇੱਥੇ ਭੀਮ ਚੰਦ ਲੜਾਈ ਕਰਨੀ ਚਾਹੁੰਦਾ ਹੈ, ਇਹ ਲੜਾਈ ਟਲ ਜਾਵੇਗੀ।
ਜੈ ਨੁਖਾਹੁਤੀ ਥਿਤ ਪਾਹੀ।
ਧੰਨ ਮਾਤਾ ਮਾਤਾ ਗੁਜਰ ਕੌਰ ਜੀ ਫਿਰ ਸਤਿਗੁਰਾਂ ਕੋਲ ਉੱਠ ਕੇ ਮਹਿਲਾਂ 'ਚ ਚਲੇ ਗਏ। ਮਹਿਲਾਂ ਦੇ ਵਿੱਚ ਮਹਾਰਾਜ ਦੇ ਮਹਿਲ ਸਨ। ਧੰਨ ਧੰਨ ਮਾਤਾ ਮਾਤਾ ਜੀਤੋ ਜੀ ਉਹਨਾਂ ਕੋਲ ਗਏ ਹਨ।
ਸਭ ਹੂਣ ਪ੍ਰਸੰਗ ਸੁਣਾਵਾ।
ਮਾਤਾ ਸੁੰਦਰੀ ਜੀ ਸਨ, ਉਹਨਾਂ ਨੂੰ ਵੀ ਕਹਿ ਦਿੱਤਾ, ਇਹ ਸਾਰੀ ਗੱਲ ਦੱਸ ਦਿੱਤੀ ਜਾ ਕੇ ਮਾਤਾ ਜੀਆਂ ਨੇ।
ਰਨ ਹਟਿਓ ਭਇਓ ਮਨ ਭਾਵਾ।
ਮਾਤਾ ਜੀ ਕਹਿਣ ਲੱਗੇ ਮਾਤਾ ਸੁੰਦਰ ਕੌਰ ਜੀਆਂ ਨੂੰ, ਧੰਨ ਮਾਤਾ ਸਾਹਿਬ ਕੌਰ ਜੀਆਂ ਨੂੰ, ਪਹਿਲਾ ਨਾਮ ਸੁੰਦਰੀ ਜੀ ਸਾਹਿਬ ਦੇਵਾ ਸੀ। ਆਖਿਆ ਕਿ ਬੱਚਿਓ, ਮੰਨ ਗਏ ਹਨ ਗੋਬਿੰਦ ਰਾਏ ਲਾਲ ਜੀ, ਮੰਨ ਗਏ ਨੇ ਕਿ ਆਪਾਂ ਤਿਆਰੀ ਕਰਨੀ ਆ, ਕੱਲ੍ਹ ਨੂੰ ਚਾਲਾ ਮਾਰਨਾ ਅਨੰਦਪੁਰ ਸਾਹਿਬ ਤੋਂ, ਭਾਵ ਕਿ ਨਾਹਣ ਦੇ ਇਲਾਕੇ ਨੂੰ ਜਾਣਾ ਹੈ ਰਾਜੇ ਕੋਲ।
ਅਬ ਹੋਏ ਹੈ ਪ੍ਰਾਤ ਪਿਆਨਾ।
ਹੁਣ ਸਵੇਰੇ ਸਾਰਿਆਂ ਨੇ ਚੱਲਣਾ ਹੈ।
ਤਟ ਜਮਨਾ ਜੇ ਗਿਰ ਨਾਨਾ।
ਕਿਉਂਕਿ ਜਿਹੜਾ ਜਮਨਾ ਦਾ ਕਿਨਾਰਾ ਹੈ, ਉੱਥੇ ਕਿਨਾਰੇ ਤੇ ਬੜੀ ਦੂਰ ਤੱਕ ਖੁੱਲ੍ਹੀ ਰਮਣੀਕ ਜਗ੍ਹਾ ਹੈ।
ਸੁਨ ਹਰਖਿਓ ਸਭ ਪਰਵਾਰਾ।
ਇਉਂ ਸੁਣ ਕੇ ਸਾਰਾ ਪਰਿਵਾਰ ਖੁਸ਼ ਹੋ ਗਿਆ ਹੈ।
ਸੋ ਦਿਵਸ ਬਤਾਇਓ ਸਾਰਾ।
ਉਹ ਦਿਨ ਬਤੀਤ ਹੋ ਜਾਂਦਾ ਹੈ।
ਕਰ ਖਾਨ ਪਾਨ ਸੁਖਵਾਨਾ।
ਤਿਆਰੀਆਂ ਹੁੰਦੀਆਂ ਰਹੀਆਂ, ਸ਼ਾਮ ਦੇ ਦੀਵਾਨ ਸਜੇ, ਸ਼ਾਮ ਦੇ ਲੰਗਰ ਸਜੇ, ਭੋਜਨ ਪਾਣੀ ਛਕ ਕੇ ਸਾਰੇ ਵਿਸਰਾਮ ਕਰਦੇ ਹਨ।
ਨਿਸ ਸੁਪਤੇ ਨਿਜ ਨਿਜ ਥਾਨਾ।
ਫਿਰ ਆਪੋ ਆਪਣੇ ਸਥਾਨ, ਕੁਝ ਫੌਜਾਂ ਦੇ ਡੇਰੇ ਸਨ, ਕੁਝ ਮਕਾਨਾਂ ਦੇ ਵਿੱਚ ਸੀ, ਆਪੋ ਆਪਣੇ ਵਿਸਰਾਮ ਕੀਤੇ।
ਅਬ ਜਾਮ ਰਹੀ ਤਬ ਜਾਗੇ।
ਜਦੋਂ ਅੰਮ੍ਰਿਤ ਵੇਲੇ ਗੁਰੂ ਘਰ ਦੀ ਮਰਜ਼ਾਦਾ ਹੈ, ਸਵਾ ਪਹਿਰ ਰਾਤ ਰਹਿੰਦਿਆਂ ਸਾਰਿਆਂ ਨੇ ਉੱਠਣਾ, ਇਸ਼ਨਾਨ ਕਰਨਾ। ਇਉਂ ਸਾਰੇ ਉੱਠ ਕੇ ਇਸ਼ਨਾਨ ਕੀਤਾ ਹੈ।
ਤਨ ਸੋਚ ਇਸ਼ਨਾਨੈ ਲਾਗੇ।
ਇਸ਼ਨਾਨ ਕਰਨ ਲੱਗੇ ਸਾਰੀਆਂ ਸਿੱਖ ਸੰਗਤਾਂ।
ਧੁਨ ਸ਼ਬਦ ਰਾਗ ਬਹੁ ਥਾਈ।
ਮਹਾਰਾਜ ਦੇ ਰਾਗੀ ਗੁਰਸਿੱਖ ਆ ਗਏ, ਦੀਵਾਨ ਦੇ ਵਿੱਚ ਕੀਰਤਨ ਸ਼ੁਰੂ ਹੋ ਗਿਆ ਹੈ।
ਸਿੱਖ ਸੁਣੈ ਪ੍ਰੇਮ ਉਮਗਾਈ।
ਗੁਰਸਿੱਖ ਬੜੇ ਪ੍ਰੇਮ ਦੇ ਨਾਲ, ਉਮੰਗ ਭਾਵ ਕੇ ਮਨ ਦੇ ਵਿੱਚ ਚਾਅ ਦੇ ਨਾਲ ਕੀਰਤਨ ਸੁਣਦੇ ਹਨ। ਜਦੋਂ ਕੀਰਤਨ ਹੁੰਦਾ ਹੈ, ਸਾਰੇ ਬੜੇ ਪ੍ਰੇਮ ਦੇ ਨਾਲ ਸੁਣ ਰਹੇ ਨੇ।
ਗੁਰ ਧਿਆਨ ਠਾਨ ਕਰ ਬੈਸੇ।
ਕਲਗੀਧਰ ਮਹਾਰਾਜ ਵੀ ਉੱਠ ਕੇ ਸਵਾ ਪਹਿਰ ਰਾਤ ਰਹਿੰਦੇ ਇਸ਼ਨਾਨ ਕਰਕੇ ਫਿਰ ਚੌਂਕੜਾ ਮਾਰ ਕੇ ਮਹਾਰਾਜ ਆਪ ਬੈਠਦੇ ਤੇ ਫਿਰ ਬੈਠ ਕੇ ਮਹਾਰਾਜ ਵੀ ਆਪਣੇ ਧਿਆਨ ਅੰਤਰ 5.5 ਘੜੀਆਂ ਸਤਿਗੁਰੂ ਮਹਾਰਾਜ ਬੈਠਿਆ ਕਰਦੇ ਸੀ। ਇਹ ਮਰਜ਼ਾਦਾ ਗੁਰੂ ਨਾਨਕ ਮਹਾਰਾਜ ਜੀਆਂ ਦੇ ਸਮੇਂ ਤੋਂ ਚੱਲੀ ਆਉਂਦੀ ਹੈ। ਦਸਵੇਂ ਪਾਤਸ਼ਾਹ ਜੀਆਂ ਤੱਕ ਇਸੇ ਤਰ੍ਹਾਂ 10 ਪਾਤਸ਼ਾਹੀਆਂ ਨੇ ਮਰਜ਼ਾਦਾ ਰੱਖੀ। ਸਵਾ ਪਹਿਰ ਰਾਤ ਰਹਿੰਦਿਆਂ ਪਹਿਲਾਂ ਉੱਠਣਾ, ਇਸ਼ਨਾਨ ਕਰਨਾ, ਫਿਰ ਚੌਂਕੜਾ ਮਾਰ ਕੇ ਨਿਰੰਤਰ ਇੱਕ ਰਸ ਨਿਰੰਕਾਰ ਦੇ ਵਿੱਚ ਅਭੇਦ ਹੋ ਜਾਣਾ। ਫਿਰ ਦਿਨ ਦਾ ਪਹੁ ਫਟਾਲਾ ਹੁੰਦਾ ਜਦੋਂ, ਫਿਰ ਮਹਾਰਾਜ ਉੱਠ ਕੇ ਦੀਵਾਨ 'ਚ ਆਇਆ ਕਰਦੇ ਸੀ। ਇਉਂ ਸਤਿਗੁਰੂ ਕਲਗੀਧਰ ਮਹਾਰਾਜ ਜੀਆਂ ਨੇ ਵੀ ਇਸੇ ਤਰ੍ਹਾਂ ਕੀਤਾ ਹੈ।
ਲਖ ਬ੍ਰਹਮ ਰੂਪ ਹੈ ਜੈਸੇ।
ਇਉਂ ਮਾਨੋ ਜਿਵੇਂ ਬ੍ਰਹਮ ਸਰੂਪ ਹਨ, ਬ੍ਰਹਮ ਦੇ ਵਿੱਚ ਜਾ ਸਮਾਏ।
ਦਿਨ ਉਦੇ ਪ੍ਰਕਾਸ਼ ਬਿਸਾਲਾ।
ਇੰਨੇ ਨੂੰ ਫਿਰ ਦਿਨ ਚੜ੍ਹਿਆ ਹੈ।
ਤਨ ਪਹਿਰ ਬਸਤਰ ਤਿਸ ਕਾਲਾ।
ਕਲਗੀਧਰ ਮਹਾਰਾਜ ਜੀਆਂ ਨੇ ਸੁੰਦਰ ਵਸਤਰ ਪਹਿਨ ਲਏ ਹਨ।
ਢਿਗ ਵਰਤੀ ਸਭ ਚਲ ਆਏ।
ਮਹਾਰਾਜ ਦੇ ਹਜ਼ੂਰੀਏ ਗੁਰਸਿੱਖ ਵੀ ਸਾਰੇ ਚੱਲ ਕੇ ਆ ਗਏ।
ਕਹਿ ਤਿਆਰੀ ਦੀਨ ਕਰਾਏ।
ਸਾਰਿਆਂ ਨੇ ਤਿਆਰੀ ਕੀਤੀ ਹੈ।
ਰਣਜੀਤ ਨਗਾਰਾ ਬਾਜਿਓ।
ਮਹਾਰਾਜ ਦਾ ਹੁਕਮ ਹੋਇਆ, ਰਣਜੀਤ ਨਗਾਰਾ ਵਜਾ ਦਿੱਤਾ ਗਿਆ।
ਜਿਸ ਧੁਨ ਤੇ ਸੁਨ ਘਨ ਲਾਜਿਓ।
ਇਉਂ ਮਾਨੋ ਇੰਨਾ ਸੁੰਦਰ ਵੱਜਦਾ ਸੀ ਰਣਜੀਤ ਨਗਾਰਾ, ਜਦੋਂ ਤੇ ਧੁਨੀ ਉੱਠਦੀ ਸੀ ਬੱਦਲਾਂ ਨੂੰ ਵੀ ਸ਼ਰਮ ਆਉਂਦੀ ਸੀ।
ਪਤ ਨਾਹਣ ਦੂਤ ਜੋ
ਜਿਹੜਾ ਨਾਹਣ ਦੇ ਰਾਜੇ ਦਾ ਭੇਜਿਆ ਹੋਇਆ ਦੂਤ ਆਇਆ ਹੋਇਆ ਸੀ ਮਹਾਰਾਜ ਕੋਲ ਪੱਤਰਕਾ ਲੈ ਕੇ,
ਸੋ ਸਤਿਗੁਰ ਨਿਕਟ ਬੁਲਾਇਓ।
ਸਤਿਗੁਰੂ ਮਹਾਰਾਜ ਨੇ ਹੁਕਮ ਕੀਤਾ ਕਿ ਦੂਤ ਨੂੰ ਸਾਡੇ ਕੋਲ ਸੱਦੋ।
ਬਹੁ ਮੋਲਾ ਦੇ ਸਿਰ ਪਾਊ।
ਮਹਾਰਾਜ ਨੇ ਉਹਨੂੰ ਬੜਾ ਕੀਮਤੀ ਸਰਪਾਉ ਬਖਸ਼ਿਆ ਹੈ।
ਕਰ ਦੀਨਸ ਵਿਦਾ ਅਗਾਊ।
ਮਹਾਰਾਜ ਨੇ ਸਰਪਾਉ ਬਖਸ਼ ਕੇ ਫਿਰ ਹੁਕਮ ਕੀਤਾ, ਉਹਨੂੰ ਵਿਦਾਇਗੀ ਦਿੰਦੇ ਨੇ।
ਹਮ ਆਏ ਦਿਓ ਸੁਧ ਜਾਈ।
ਮਹਾਰਾਜ ਕਹਿਣ ਲੱਗੇ ਦੂਤ ਨੂੰ ਕਿ ਤੂੰ ਚੱਲ, ਅਸੀਂ ਬੜੀ ਜਲਦੀ ਆ ਰਹੇ ਹਾਂ। ਨਾਹਣ ਦੇ ਰਾਜੇ ਮੇਦਨੀ ਪ੍ਰਕਾਸ਼ ਨੂੰ ਕਹਿ ਕਿ ਸਤਿਗੁਰੂ ਜੀ ਆ ਰਹੇ ਹਨ,
ਤੋ ਪੀਛੇ ਹੋਏ ਚੜਾਈ।
ਤੇਰੇ ਪਿੱਛੋਂ ਅਸੀਂ ਚੜ੍ਹਾਈ ਕਰਕੇ ਆ ਰਹੇ ਹਾਂ।
ਸੁਨ ਗੁਰ ਤੇ ਲੈ ਸਿਰ ਪਾਊ।
ਕਲਗੀਧਰ ਮਹਾਰਾਜ ਤੋਂ ਸਰਪਾਉ ਲੈ ਕਰਕੇ ਪਾਤਸ਼ਾਹ ਦੇ ਬਚਨ ਸੁਣ ਕੇ
ਕਰ ਬੰਦਨ ਭਿਓ ਬਦਾਊ।
ਸਤਿਗੁਰੂ ਮਹਾਰਾਜ ਜੀ ਨੂੰ ਬੰਦਨਾ ਮੱਥਾ ਟੇਕ ਕੇ ਵਿਦਾ ਹੋਇਆ ਹੈ।
ਕਰ ਦੀਰਘ ਮਜਲ ਪਿਆਨਾ।
ਇਸ ਤਰ੍ਹਾਂ ਅਨੰਦਪੁਰ ਸਾਹਿਬ ਤੋਂ ਲੰਬੀ ਮੰਜ਼ਿਲ ਕੀਤੀ ਹੈ, ਇਸ ਨੇ ਚੱਲਣਾ ਕੀਤਾ।
ਮਿਲ ਨਿਜ ਨਿਰਪ ਸਾਥ ਬਖਾਨਾ।
ਬੜੀ ਜਲਦੀ ਚੱਲ ਕੇ ਰਾਜੇ ਮੇਦਨੀ ਪ੍ਰਕਾਸ਼ ਕੋਲ ਆਇਆ ਨਾਹਣ ਰਿਆਸਤ ਦੇ ਵਿੱਚ। ਫਿਰ ਰਾਜੇ ਦੇ ਪੇਸ਼ ਹੋ ਕੇ ਰਾਜੇ ਨੂੰ ਦੱਸਿਆ ਹੈ।
ਗੋਵ ਕਰ ਦੀਰਘ ਮਜਲ ਪਿਆਨਾ। ਮਿਲ ਨਿਜ ਨਿਰਪ ਸਾਥ ਬਖਾਨਾ।
ਇਉਂ ਰਾਜੇ ਨੂੰ ਜਾ ਕੇ ਦੱਸਿਆ ਹੈ ਆ ਕੇ ਪਹੁੰਚ ਕੇ।
ਗੁਰ ਗੋਵਿੰਦ ਸਿੰਘ ਅਨੰਦਇਓ।
ਇਸ ਤਰ੍ਹਾਂ ਆਖਿਆ ਕਿ ਰਾਜਨ, ਜਦੋਂ ਮੈਂ ਜਾ ਕੇ ਸਤਿਗੁਰਾਂ ਨੂੰ ਪੱਤਰਕਾ ਦਿੱਤੀ ਤੇ ਸਤਿਗੁਰੂ ਮਹਾਰਾਜ ਬੜੇ ਆਨੰਦ ਹੋਏ, ਬੜੇ ਖੁਸ਼ ਹੋਏ ਤੇ ਬੜੀ ਖੁਸ਼ੀ ਦੇ ਨਾਲ ਉਹਨਾਂ ਨੇ ਆਉਣਾ ਕੀਤਾ ਹੈ।
ਤੁਵ ਦਿਸ਼ ਤੇ ਮੈਂ ਜਬ ਬੰਦਇਓ।
ਜਦੋਂ ਆਪ ਦੇ ਵੱਲੋਂ ਮੈਂ ਨਮਸਕਾਰ ਕਰੀ ਸਤਿਗੁਰਾਂ ਅੱਗੇ,
ਚੜ ਪਰੇ ਆਏ ਮਗ ਮਾਹੀ।
ਬਸ ਉਹ ਚੜ੍ਹ ਕੇ ਬੜੀ ਬੜੀ ਜਲਦੀ ਹੀ ਰਾਹ ਦੇ ਵਿੱਚ ਹਨ, ਪਹੁੰਚਣ ਵਾਲੇ ਹਨ।
ਮੈਂ ਸੁਧ ਹਿਤ ਚਲ ਸਹ ਸਾਹੀ।
ਮੈਨੂੰ ਪਹਿਲਾਂ ਭੇਜ ਦਿੱਤਾ ਕਿ ਜਾ ਕੇ ਰਾਜੇ ਕੋਲ ਖਬਰ ਭੇਜ ਦੇ ਦਿਓ, ਅਸੀਂ ਬੜੀ ਜਲਦੀ ਪਹੁੰਚ ਜਾਣਾ ਹੈ।
ਸੁਨ ਨਾਹਨ ਪਤੀ ਹਰ ਖਾਇਓ।
ਨਾਹਣ ਦਾ ਰਾਜਾ ਮੇਦਨੀ ਪ੍ਰਕਾਸ਼ ਸੁਣ ਕਰਕੇ ਬਹੁਤ ਖੁਸ਼ ਹੋ ਗਿਆ।
ਸਭ ਮਿਲ ਬੇ ਬਿਉਂਤ ਬਣਾਇਓ।
ਬਸ ਇਧਰ ਰਾਜੇ ਨੇ ਫਿਰ ਸਤਿਗੁਰਾਂ ਦੇ ਆਗਮਨ ਦੀ ਖੁਸ਼ੀ ਵਿੱਚ ਮਿਲਣ ਵਾਸਤੇ ਕਿ ਸਤਿਗੁਰਾਂ ਨੂੰ ਕਿਵੇਂ ਮਿਲਣੀ ਕਰਨੀ ਹੈ, ਕਿਵੇਂ ਮਿਲਣਾ ਹੈ, ਵਿਉਂਤਾਂ ਬਣਾਉਣ ਲੱਗਿਆ।
ਦੋਹਰਾ। ਬਸਤਰ ਪਹਿਰ ਭੂਖਣ ਪਹਿਰ ਸ਼ਸਤਰ ਪਹਿਰ ਤਨ ਲੀਨ।
ਸਤਿਗੁਰੂ ਪਾਤਸ਼ਾਹ ਕਲਗੀਧਰ ਮਹਾਰਾਜ ਜੀਆਂ ਨੇ ਬਸਤਰ, ਗਹਿਣੇ ਸਾਰਾ ਕੁਝ ਸਰੀਰ ਤੇ ਧਾਰਨ ਕਰਦੇ ਹਨ, ਤਿਆਰੀ ਕਰਦੇ ਹਨ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤਿਆਰੀ ਕੀਨ ਪਰਬੀਨ।
ਬਹੁਤ ਜ਼ਿਆਦਾ ਪ੍ਰਵੀਨ ਜਿਹੜੇ ਬੇਅੰਤ ਹੀ ਵੱਡੇ ਬ੍ਰਹਮ ਸਰੂਪ ਸਿਆਣੇ ਸੀ, ਬਸਤਰ ਪਹਿਨੇ, ਸ਼ਸਤਰ ਪਹਿਨੇ, ਫਿਰ ਜੰਗੀ ਗਹਿਣੇ ਪਹਿਨੇ। ਇਉਂ ਸਾਰੀ ਮਹਾਰਾਜ ਨੇ ਤਿਆਰੀ ਕਰ ਲਈ ਹੈ।
ਸਵਈਆ ਛੰਦ। ਦੁੰਦੁਮ ਦੀਹ ਬਜਿਓ ਰਣਜੀਤ।
ਜਿਹੜਾ ਰਣਜੀਤ ਨਗਾਰਾ ਸੀ, ਉਹਦੀ ਦੁੰਦੁਭ ਭਾਵ ਕਿ ਬੜੇ ਜ਼ੋਰ ਦੀ ਚੋਬਦਾਰ ਨੇ ਨਗਾਰਾ ਵਜਾ ਦਿੱਤਾ, ਨਗਾਰਚੀ ਨੇ।
ਉਠੇ ਬਡ ਨਾਦ ਪਹਾਰਨ ਕੇਰੇ।
ਇਹ ਪਹਾੜਾਂ ਦੇ ਵਿੱਚ ਵੱਜਿਆ ਹੋਣ ਕਰਕੇ ਪਹਾੜਾਂ ਦੇ ਵਿੱਚ ਵੀ ਗੂੰਜਾਂ ਪੈ ਰਹੀਆਂ ਨੇ ਨਗਾਰੇ ਦੀਆਂ।
ਸ਼ਰੋਣ ਸੁਣਿਓ ਸਭ ਸੈਨ ਤਹੀਂ ਛਿਨ।
ਜਿਹੜੀ ਸੈਨਾ ਸੀ, ਮਹਾਰਾਜ ਦੀ ਫੌਜ, ਜਿੱਥੇ ਜਿੱਥੇ ਡੇਰੇ ਲਾਏ ਸੀ, ਸਾਰਿਆਂ ਦੇ ਕੰਨਾਂ ਦੇ ਵਿੱਚ ਸੁੰਦਰ ਨਗਾਰੇ ਦੀ ਉਹ ਧੁਨੀ ਚਲੀ ਗਈ ਹੈ, ਜਿਹੜੀ ਚਾਲੇ ਮਾਰਨ ਵਾਸਤੇ ਹੁੰਦੀ ਹੈ। ਜਿਹੜਾ ਨਗਾਰਾ ਹੁੰਦਾ ਹੈ, ਨਗਾਰੇ ਦੇ ਬੋਲ ਹੁੰਦੇ ਨੇ, ਗਤ ਹੁੰਦੀ ਹੈ, ਉਹਦੇ ਵਜਾਉਣ ਦਾ ਤਰੀਕਾ ਹੁੰਦਾ ਹੈ ਵੀ ਹੁਣ ਇਸ ਸਮੇਂ ਕਿਸ ਤਰੀਕੇ ਨਾਲ ਨਗਾਰਾ ਵਜਾਇਆ ਹੈ। ਅੰਮ੍ਰਿਤ ਵੇਲੇ ਉੱਠਣਾ ਵੀ ਸਾਰੇ ਉੱਠ ਖੜ੍ਹੇ ਹੋਵੋ। ਫੇਰ ਨਗਾਰੇ ਦੀ ਧੁਨੀ ਵਜਾਉਣੀ ਹੁੰਦੀ ਹੈ ਵੀ ਫੌਜਾਂ ਤਿਆਰ ਹੋ ਜਾਣ। ਉਹ ਫਿਰ ਹੋਰ ਤਰ੍ਹਾਂ ਵਜਾਇਆ ਜਾਂਦਾ। ਪਤਾ ਲੱਗ ਜਾਂਦਾ ਵੀ ਨਗਾਰਾ ਵੱਜ ਗਿਆ, ਸੰਕੇਤ ਦਿੱਤਾ ਗਿਆ ਹੈ, ਖਬਰ ਆ ਗਈ ਹੈ ਵੀ ਤਿਆਰ ਹੋ ਜਾਓ, ਘੋੜਿਆਂ ਤੇ ਕਾਠੀਆਂ ਪਾਓ, ਕਮਰ ਕਸੇ ਕਰੋ, ਸ਼ਸਤਰ ਚੁੱਕੇ, ਫੌਜਾਂ ਤਿਆਰ ਬਰ ਤਿਆਰ ਹੋ ਜਾਓ ਸੈਨਾ। ਫੇਰ ਨਗਾਰਾ ਵੱਜਿਆ, ਉਹਦੀ ਧੁਨ ਹੋਰ ਹੈ ਵੀ ਚਲੋ ਵੀ ਨਗਾਰਾ ਵੱਜ ਗਿਆ, ਹੁਣ ਘੋੜਿਆਂ ਤੇ ਸਵਾਰ ਹੋ ਕੇ ਮਹਾਰਾਜ ਦੇ ਨਾਲ ਰਲੋ। ਇਸ ਤਰ੍ਹਾਂ ਇਹ ਵੱਖਰੇ ਵੱਖਰੇ ਵਜਾਉਣ ਦੇ ਢੰਗ ਹੁੰਦੇ ਨੇ, ਤਰੀਕੇ ਹੁੰਦੇ ਨੇ। ਇਹ ਵਜਾਉਣ ਦੀ ਗਤ ਹੁੰਦੀ ਆ ਵੀ ਹੁਣ ਕਿਸ ਤਰ੍ਹਾਂ ਦਾ ਨਗਾਰਾ ਵੱਜਿਆ। ਅੱਗੇ ਬੋਲ ਹੋਇਆ ਕਰਦੇ ਸੀ। ਹੁਣ ਵੱਜਿਆ ਹੈ ਨਗਾਰਾ ਕਦੋਂ, ਹੁਣ ਚੱਲਣ ਦੀ ਤਿਆਰੀ ਹੋ ਰਹੀ ਹੈ।
ਤਿਆਰ ਭਏ ਗਜ ਬਾਜਨ ਡੇਰੇ।
ਜਿੰਨੇ ਵੀ ਡੇਰਿਆਂ ਦੇ ਵਿੱਚ ਫੌਜਾਂ ਆਪੋ ਆਪਣੇ ਤੰਬੂ ਲਾਈ ਬੈਠੀਆਂ ਸੀ, ਆਪਣੇ ਘੋੜੇ ਤਿਆਰ ਕਰ ਲਏ, ਹਾਥੀਆਂ ਨੇ, ਹਥਵਾਨਾਂ ਨੇ ਹਾਥੀ ਤਿਆਰ ਕੀਤੇ।
ਜ਼ੀਨ ਸਜਾਵਨ ਕੀਨ ਤਬੇ।
ਸਾਰਿਆਂ ਨੇ ਆਪਣੇ ਘੋੜਿਆਂ ਤੇ ਕਾਠੀਆਂ ਪਾ ਲਈਆਂ ਹਨ।
ਅਸ ਪੀਨਨ ਪੈ ਜ਼ਰੀ ਦੋਜ ਬਡੇਰੇ।
ਜਿਹੜੇ ਘੋੜਿਆਂ ਉੱਤੇ ਕਾਠੀਆਂ ਦੇ ਉੱਤੇ ਪਾਏ ਹੋਏ ਸੀ ਦੁਸਾਲੇ, ਉਹਨਾਂ ਦੇ ਜਰੀਦਾਰ ਕੱਢੇ ਹੋਏ ਨੇ।
ਹੋਦ ਅੰਬਾਰਨ ਝਾਲਰ ਝੂਲਤ।
ਜਿਹੜੀ ਹਾਥੀਆਂ ਦੇ ਉੱਤੇ ਅੰਬਾਰੀਆਂ ਹਨ, ਅੰਬਾਰੀ ਦੇ ਉੱਤੇ ਫਿਰ ਝਾਲਰ ਪਾਇਆ ਹੋਇਆ ਝੰਮਣ, ਉਹਦੇ ਉੱਤੇ ਜਿਹੜੀਆਂ ਝਾਲਰਾਂ ਲਟਕਦੀਆਂ ਨੇ, ਉਹ ਝੂਲਦੀਆਂ ਹਨ, ਝਾਲਰ ਲੱਗੀ ਹੋਈ।
ਝੂਲਤ ਦੇਵ ਮਨੋਹਰ ਹੇਰੇ।
ਇਉਂ ਮਾਨੋ ਵੀ ਐਨੇ ਸੁੰਦਰ ਘੋੜੇ ਹਾਥੀ ਸਜਾਏ ਗਏ ਨੇ, ਸਿੰਘ ਸਿੱਖ ਸਜ ਗਏ ਨੇ। ਅਜੇ ਸਿੰਘ ਨਹੀਂ ਸੀ ਸਜੇ, ਅਜੇ ਸਿੱਖ ਹੀ ਸੀ, ਯੋਧੇ ਸੀ, ਸੂਰਮੇ ਸੀ।
ਮਾਨੋ ਦੇਵਤੇ ਦੇਖ ਦੇਖ ਕੇ ਵੀ ਮੋਹੇ ਜਾ ਰਹੇ ਨੇ, ਦੇਵੀ ਦੇਵਤੇ ਵੀ ਪ੍ਰਸੰਨ ਹੋ ਕੇ ਖੁਸ਼ ਹੋ ਰਹੇ ਨੇ।
ਚਕਰਿਤ ਚੋਪਤ ਚੰਚਲ ਚਾਤਰ।
ਹੁਣ ਇੱਥੇ ਕਵੀ ਜੀਆਂ ਨੇ ਕਲਗੀਧਰ ਮਹਾਰਾਜ ਦੇ ਘੋੜੇ ਦੀ ਗੱਲ ਕੀਤੀ ਹੈ। ਸਤਿਗੁਰੂ ਮਹਾਰਾਜ ਦਾ ਜਿਹੜਾ ਸੁੰਦਰ ਘੋੜਾ ਹੈ, ਬੜਾ ਚੰਚਲ ਹੈ, ਫੁਰਤੀਲਾ ਹੈ, ਚਕਿਰਤ ਹੈ। ਉਹ ਦੇਖ ਰਿਹਾ ਹੈ, ਤਿਆਰ ਬਰ ਤਿਆਰ ਹੋ ਰਿਹਾ ਹੈ ਚੜ੍ਹਾਈ ਹੋਣ ਵਾਸਤੇ। ਆਪਣੇ ਆਪ ਨੂੰ ਦੇਖ ਲਿਆ ਵੀ ਤਿਆਰ ਕਰ ਰਹੇ ਨੇ, ਮੈਨੂੰ ਸਜਾ ਰਹੇ ਨੇ, ਬੜਾ ਖੁਸ਼ੀ ਦੇ ਵਿੱਚ ਹੈ।
ਚੋਰਤ ਚੀਤਨ ਚਾਉ ਚਈਲਾ।
ਇਉਂ ਚਾਈਲਾ ਸ਼ਿੰਗਾਰਿਆ ਹੋਇਆ ਘੋੜਾ ਬਹੁਤ ਜ਼ਿਆਦਾ ਕਾਹਲਾ ਪੈ ਰਿਹਾ ਹੈ, ਕਿਉਂਕਿ ਜਦੋਂ ਘੋੜੇ ਨੂੰ ਸ਼ਿੰਗਾਰਿਆ ਜਾਂਦਾ, ਕਾਠੀ ਕੁੱਠੀ ਪੈ ਜਾਂਦੀ ਹੈ ਨਾ, ਫਿਰ ਖੜਦਾ ਨਹੀਂ ਘੋੜਾ। ਜਿਹੜੇ ਅਸਲੀ ਘੋੜੇ ਹੁੰਦੇ ਨੇ, ਉਹ ਫਿਰ ਜੇ ਭਾਵੇਂ ਕੰਡਿਆਲਾ ਫੜਿਆ ਹੋਇਆ, ਉਹਨੇ ਪੈਰ ਫੇਰ ਵੀ ਚਲਾਈ ਜਾਣੇ, ਕਦੇ ਕਿਧਰੋਂ, ਕਦੇ ਕਿਧਰੋਂ, ਕਦੇ ਇੱਧਰ ਹੋ ਗਿਆ, ਕਦੇ ਇੱਧਰ ਹੋ ਗਿਆ, ਉਹਨੇ ਘੁੰਮੀ ਜਾਣਾ ਹੁੰਦਾ। ਮਹਾਰਾਜ ਦਾ ਇਹ ਘੋੜਾ ਇਸ ਤਰ੍ਹਾਂ ਬੜਾ ਹੀ ਚਾਅ ਦੇ ਨਾਲ ਘੁੰਮ ਰਿਹਾ ਹੈ।
ਚੌਕਸ ਚਾਰੂ ਔਰਨ ਕੋ।
ਚਾਰ ਚੁਫੇਰੇ ਤੋਂ ਸਿੱਖ ਸੰਗਤਾਂ ਦੇਖਦੀਆਂ ਨੇ ਤੇ ਨੀਲਾ ਵੀ ਚਾਰ ਚੁਫੇਰੇ ਆਪਣੀ ਨਿਗਾਹ ਫੇਰ ਰਿਹਾ, ਚਾਰ ਚੁਫੇਰੇ ਨਿਗਾਹ ਘੁਮਾ ਰਿਹਾ ਹੈ।
ਚਿਤਵੰਤ ਬਲੋਚਨ ਤੇ ਚਰਚੀਲਾ।
ਚਰਚੀਲਾ ਬੜਾ ਸੁੰਦਰ, ਬੜਾ ਫੁਰਤੀਲਾ, ਚਾਰ ਚੁਫੇਰੇ ਨੂੰ ਆਪਣੀ ਨਿਗਾਹ ਘੁਮਾਉਂਦਾ ਹੋਇਆ ਸਾਰਿਆਂ ਨੂੰ ਦੇਖਦਾ, ਕਾਹਲਾ ਹੈ ਕਿ ਕਦੋਂ ਮੈਂ ਚੱਲ ਪਵਾਂ।
ਛਾਲ ਉਛਾਲਤ ਛੂਟਣ ਸ਼ੋਭਤ।
ਜਦੋਂ ਮਹਾਰਾਜ ਦੀ ਅਸਵਾਰੀ ਹੁੰਦੀ ਇਹਦੇ ਤੇ, ਫਿਰ ਇਹ ਛਾਲਾਂ ਮਾਰਦਾ, ਸ਼ੋਭਦਾ, ਫਿਰ ਇਹ ਉੱਚੀਆਂ ਉੱਚੀਆਂ ਛਾਲਾਂ ਮਾਰਦਾ, ਕਿਵੇਂ ਦੌੜਦਾ, ਕਿਵੇਂ ਭੱਜਦਾ, ਕਵੀ ਜੀ ਦੱਸ ਰਹੇ ਹਨ।
ਸੂਮ ਛਵੈ ਛਿਤ ਵਿਪਰ ਛਬੀਲਾ।
ਇਉਂ ਸ਼ੋਭਾ ਦਿੰਦਾ ਜਦੋਂ ਘੋੜਾ ਭੱਜਦਾ ਹੋਇਆ ਆਪਣੇ ਪੈੜ ਪੌੜ ਧਰਤੀ ਤੇ ਮਾਰਦਾ, ਤੇ ਇਉਂ ਮਾਨੋ ਕਿ ਬੜਾ ਹੀ ਛਬੀਲਾ, ਬੜਾ ਸੁੰਦਰ ਲੱਗਦਾ ਹੈ।
ਪੌਣ ਕਹਾਂ ਮਿਰਗ ਛੋਣ ਕਹਾਂ।
ਹਵਾ ਨੂੰ ਵੀ ਪਿੱਛੇ ਛੱਡਦਾ ਹੈ। ਮਿਰਗ ਦਾ ਬੱਚਾ ਜਿਹੜਾ ਸਭ ਤੋਂ ਤੇਜ਼ ਚੱਲਣ ਵਾਲਾ, ਉਹ ਵੀ ਕਿੱਥੇ ਭਾਵ ਕਿ ਰੀਸ ਕਰ ਸਕਦੇ ਹਨ।
ਗੁਰਦੇਵ ਕੋ ਗੌਣ ਤੁਰੰਗ ਮਨੀਲਾ।
ਸਤਿਗੁਰੂ ਕਲਗੀਧਰ ਮਹਾਰਾਜ ਦਾ ਸੁੰਦਰ ਘੋੜਾ ਜਦੋਂ ਗੌਨ ਕਰਦਾ ਨਾ, ਚੱਲਦਾ, ਬਾਜਾਂ ਵਾਲੇ ਉੱਤੇ ਸਵਾਰ ਹੁੰਦੇ, ਫਿਰ ਇੰਨਾ ਸੋਹਣਾ ਹਵਾ ਦੇ ਨਾਲ ਗੱਲਾਂ ਕਰਦਾ, ਹਵਾ ਨੂੰ ਵੀ ਪਿੱਛੇ ਛੱਡ ਦਿੰਦਾ। ਤੇ ਕੋਈ ਵੀ ਹੈ, ਕਿਉਂਕਿ ਮਿਰਗ ਨੂੰ ਸਭ ਤੋਂ ਜ਼ਿਆਦਾ ਤੇਜ਼ ਭੱਜਣ ਵਾਲਾ ਮੰਨਿਆ ਜਾਂਦਾ ਹੈ, ਉਹ ਵੀ ਮਹਾਰਾਜ ਦੇ ਘੋੜੇ ਦੀ ਰੀਸ ਨਹੀਂ ਕਰਦਾ ਹੈ।
ਜੋਤ ਜਵਾਹਰ ਜਾਹਰ ਜੀਨ ਜਰਾਊ।
ਇਸ ਤਰ੍ਹਾਂ ਜਿਹੜੀ ਜੀਨ ਕਾਠੀ ਪਾਈ ਹੋਈ ਹੈ, ਉਹਦੇ ਉੱਤੇ ਜਿਹੜੇ ਜੜਾਊ ਜੜੇ ਹੋਏ ਨੇ, ਉਹ ਜਗ ਰਹੇ ਨੇ।
ਜਰਿਓ ਜਿਹ ਜੇਬ ਅਜਾਇਬ।
ਬਹੁਤ ਸੁੰਦਰ ਅਜਬ ਹਨ, ਸਾਰੇ ਬੜੇ ਤਰੀਕੇ ਨਾਲ ਭਾਵ ਕੇ ਲਾਏ ਹੋਏ ਨੇ।
ਝਾਲਰ ਕੋਰ ਜਰੀ ਚਹੁ ਔਰਨ।
ਚਾਰ ਚੁਫੇਰੇ ਜਿਹੜਾ ਸੁੰਦਰ ਝੰਮਣ ਪਾਇਆ, ਦੁਸ਼ਾਲਾ ਪਾਇਆ, ਉਹਦੇ ਚਾਰ ਚੁਫੇਰੇ ਜਿਹੜੀ ਝਾਲਰ ਲੱਗੀ ਹੋਈ ਹੈ, ਉਹਦੇ ਤੇ ਜਰੀਦਾਰ ਸਾਰਾ ਕੰਮ ਹੋਇਆ ਹੋਇਆ ਹੈ।
ਮੋਰ ਕੇ ਮਰਕ ਗਰੀਬ ਨਵਾਜ ਬਨਾਇਬ।
ਇਉਂ ਸਤਿਗੁਰੂ ਮਹਾਰਾਜ ਦੇ ਨੀਲੇ ਨੇ। ਫਿਰ ਜਿਹੜੀ ਆਪਣੀ ਗਰਦਨ ਹੈ, ਐ ਉੱਚੀ ਚੱਕ ਕੇ ਐ ਮੁਖ ਮੋੜਿਆ ਹੋਇਆ, ਜਿਵੇਂ ਮੋਰ ਦੀ ਗਰਦਨ ਹੁੰਦੀ ਹੈ।
ਛਾਦਨ ਅੰਗ ਛਕਿਓ ਛਬ ਸੰਗ।
ਸਾਰੇ ਅੰਗ ਢਕੇ ਹੋਏ ਨੇ ਸੁੰਦਰ ਗਹਿਣਿਆਂ ਦੇ ਨਾਲ।
ਸੁਰੇਸ਼ ਮਤੰਗ ਸੁਰੰਗ ਸੁਹਾਇਬ।
ਇਉਂ ਮਾਨੋ ਜਿਵੇਂ ਇੰਦਰ ਦਾ ਘੋੜਾ ਸੋਭਾ ਪਾ ਰਿਹਾ ਹੋਵੇ, ਉਹਨੂੰ ਵੀ, ਉਹਦੀ ਸੋਭਾ ਨੂੰ ਵੀ ਮੱਠੀ ਪਾ ਰਿਹਾ ਹੈ ਮਹਾਰਾਜ ਦਾ ਨੀਲਾ।
ਭੂਖਨ ਬ੍ਰੰਦ ਵਿਭੂਖਨ ਤੇ ਬਨ।
ਇਉਂ ਸੋਹਣੇ ਗਹਿਣੇ ਪਾਏ ਹੋਣ ਕਰਕੇ ਸੋਹਣਾ ਭੂਸ਼ਿਤ ਕੀਤਾ ਹੋਇਆ, ਸ਼ਿੰਗਾਰਿਆ ਹੋਇਆ।
ਬਨ ਦੂਖਣ ਬਾਜ ਗੁਰੂ ਢਿਗ ਆਇਬ।
ਇਸ ਤਰ੍ਹਾਂ ਸੁੰਦਰ ਸਜਿਆ ਹੋਇਆ ਘੋੜਾ ਸਤਿਗੁਰੂ ਕਲਗੀਧਰ ਮਹਾਰਾਜ ਦੇ ਕੋਲ ਆ ਜਾਂਦਾ ਹੈ। ਇਉਂ ਸਤਿਗੁਰੂ ਮਹਾਰਾਜ ਦੇ ਹੋਰ ਕੋਲ ਨੀਲਾ ਆਇਆ ਹੈ। ਸੋ ਆਓ, ਸਮੇਂ ਦੀ ਸਮਾਪਤੀ ਹੈ, ਅੱਜ ਰੁਮਾਲੇ ਦੀ ਵੀ ਸੇਵਾ ਕਰਨੀ ਹੈ। ਸੋ ਬੜੇ ਪਿਆਰ ਦੇ ਨਾਲ ਪੰਕਤੀਆਂ ਪੜ੍ਹ ਕੇ ਸਾਰੀ ਸੰਗਤ ਨੇ ਫਤਿਹ ਪ੍ਰਵਾਨ ਕਰਨੀ।
ਛਾਦਨ ਅੰਗ ਛਕਿਓ ਛਬ ਸੰਗ, ਸੁਰੇਸ਼ ਮਤੰਗ ਸੁਰੰਗ ਸੁਹਾਇਬ। ਭੂਖਣ ਬ੍ਰੰਦ ਵਿਭੂਖਣ ਤੇ ਬਨ, ਦੂਖਣ ਬਾਜ ਗੁਰੂ ਢਿਗ ਆਇਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ।